ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ DPC Punjabi ਦੇ ਉੱਤੇ। ਤੁਸੀਂ ਤਸਵੀਰਾਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਖਨੌਰੀ ਤੇ ਸੰਭੂ ਬਾਰਡਰ ਦੇ ਉੱਤੇ ਜਿਹੜਾ ਕਿਸਾਨਾਂ ਦੇ ਲਗਾਤਾਰ ਜਿਹੜੇ ਧਰਨੇ ਚੱਲ ਰਹੇ ਸੀ, ਤੁਹਾਨੂੰ ਦੱਸ ਦਈਏ ਕਿ ਰਾਤ ਨੂੰ ਜਿਹੜਾ ਆ ਉੱਥੇ ਜੇਸੀਬੀ ਮਸ਼ੀਨਾਂ ਪਹੁੰਚ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੀ ਇੱਕ ਚੰਡੀਗੜ੍ਹ ਦੇ ਵਿੱਚ ਜਿਹੜੀ ਇਹ ਮੀਟਿੰਗ ਚੱਲਦੀ ਪਈ ਸੀ, ਉਹ ਮੀਟਿੰਗ ਤੋਂ ਜਦੋਂ ਹੀ ਕਿਸਾਨ ਜਿਹੜੇ ਆ ਪਹੁੰਚਦੇ ਆ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵਾਪਸ, ਤੇ ਉਸ ਤੋਂ ਬਾਅਦ ਉੱਥੇ ਜਿਹੜਾ ਆ ਪੰਜਾਬ ਪੁਲਿਸ ਦੀਆਂ ਗੱਡੀਆਂ ਤੇ ਨਾਲ ਦੀ ਨਾਲ ਜੇਸੀਬੀ ਮਸ਼ੀਨਾਂ ਪਹੁੰਚ ਜਾਂਦੀਆਂ ਨੇ ਤੇ ਡੱਲੇਵਾਲ ਸਮੇਤ ਹੋਰ ਕਈ ਕਿਸਾਨਾਂ ਨੂੰ ਜਿਹੜਾ ਆ ਉੱਥੋਂ ਚੁੱਕ ਲਿਆ ਜਾਂਦਾ ਆ ਤੇ ਨਾਲ ਦੀ ਨਾਲ ਜਿਹੜਾ ਆ ਉੱਥੇ ਜਿੰਨੇ ਵੀ ਲੱਗੇ ਹੋਏ ਟੈਂਟ ਜਾਂ ਜਿੰਨੇ ਵੀ ਬਣਾਏ ਹੋਏ ਜਿਹੜੇ ਨੇ ਰਹਿਣ ਵਾਸਤੇ ਹਾਊਸਸ ਸੀ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਜੇਸੀਬੀ ਮਸ਼ੀਨਾਂ ਦੇ ਨਾਲ ਪੀਲੇ ਪੰਜੇ ਦੇ ਨਾਲ ਜਿਹੜੇ ਆ ਤੋੜ ਦਿੱਤੇ ਗਏ ਪੂਰੀ ਤਰ੍ਹਾਂ। ਉੱਥੇ ਉਹਨਾਂ ਜਿਹੜੇ ਜਿੰਨੇ ਵੀ ਉੱਥੇ ਜਿਹੜੇ ਆ ਉਹ ਧਰਨਾ ਮੁਜ਼ਾਹਰਾ ਲਾਉਣ ਦੇ ਲਈ ਜਿੰਨੇ ਵੀ ਸੁਵਿਧਾਵਾਂ ਬਣਾਈਆਂ ਗਈਆਂ ਸੀ, ਉਹ ਸਾਰੀਆਂ ਦੇ ਸਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਉਹ ਜੇਸੀਬੀ ਮਸ਼ੀਨਾਂ ਦੇ ਨਾਲ ਤੋੜ ਦਿੱਤੀਆਂ ਤੇ ਉਸ ਤੋਂ ਬਾਅਦ ਕਿਸਾਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਜਿਹੜਾ ਆ ਸੁੱਟ ਦਿੱਤਾ। ਕਿਸਾਨਾਂ ਨੂੰ ਕਿੱਥੇ ਕਿੱਥੇ ਲੈ ਕੇ ਜਾਇਆ ਗਿਆ, ਇਹਦੇ ਤੇ ਅਸੀਂ ਜ਼ਿਆਦਾ ਗੱਲ ਤਾਂ ਨਹੀਂ ਕਰਾਂਗੇ, ਪਰ ਕਿਸਾਨਾਂ ਨੂੰ ਡੱਲੇਵਾਲ ਦੇ ਸਮੇਤ ਹੀ ਜਿਹੜਾ ਆ ਉੱਥੋਂ ਚੱਕ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਉੱਥੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਲਗਾਤਾਰ, ਪਿਛਲੇ ਕਈ ਦਿਨਾਂ ਤੋਂ ਕਹਿ ਲਈਏ ਜਾਂ ਪਿਛਲੇ ਕਈ ਮਹੀਨਿਆਂ ਤੋਂ ਕਹਿ ਲਈਏ ਕਿ ਲਗਾਤਾਰ ਜਿਹੜਾ ਆ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਆ ਉਹ ਕਿਸਾਨ ਬੈਠੇ ਹੋਏ ਸੀ, ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੋਏ ਸੀ। ਪਰ ਜਦੋਂ ਹੀ ਕੱਲ ਮੀਟਿੰਗ ਤੋਂ ਬਾਅਦ ਕਿਸਾਨ ਉੱਥੇ ਦੁਬਾਰਾ ਪਹੁੰਚਦੇ ਨੇ ਤੇ ਉੱਥੇ ਜਿਹੜੀ ਇਹ ਜੇਸੀਬੀ ਮਸ਼ੀਨਾਂ ਪਹੁੰਚ ਜਾਂਦੀਆਂ ਨੇ। ਪੰਜਾਬ ਸਰਕਾਰ ਦਾ ਇੱਕ ਵੱਡਾ ਐਕਸ਼ਨ ਜਿਹੜਾ ਆ ਉਹ ਸਾਹਮਣੇ ਆਉਂਦਾ ਆ। ਕੀ ਹੋਇਆ, ਕਿਸ ਤਰ੍ਹਾਂ ਆਇਆ, ਇਹਦੇ ਤੇ ਆਪਾਂ ਜ਼ਿਆਦਾ ਕੋਈ ਟਿੱਪਣੀ ਨਹੀਂ ਕਰਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਦੇ ਉੱਤੇ ਜੇਸੀਬੀ ਫਿਰ ਚੁੱਕੀ ਹੈ। ਜਿੰਨੇ ਵੀ ਜਿਹੜਾ ਆ ਉਸ ਰਾਹ ਦੇ ਵਿੱਚ ਜਿਹੜੇ ਬੈਰੀਅਰ ਲਗਾਏ ਹੋਏ ਸੀ, ਚਾਹੇ ਉਹ ਸੀਮੈਂਟ ਇੱਟਾਂ ਦੇ, ਚਾਹੇ ਉਹ ਲੋਹੇ ਦੇ, ਉਹ ਸਾਰੇ ਦੇ ਸਾਰੇ ਤੋੜ ਭੰਨ ਕੇ ਸਾਈਡ ਕਰ ਦਿੱਤਾ ਗਿਆ ਆ। ਸੁਣਨ 'ਚ ਇਹ ਆ ਰਿਹਾ ਆ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹਦੇ 'ਚ ਇਹ ਆ ਰਹੀ ਹੈ ਕਿ ਉਹ ਰੋਡ ਬਿਲਕੁਲ ਸਾਫ਼ ਕਰਕੇ ਰੋਡ ਨੂੰ ਚਲਾਇਆ ਜਾਣਾ ਤਾਂ ਕਿ ਦਿੱਲੀ ਤੋਂ ਪੰਜਾਬ, ਪੰਜਾਬ ਤੋਂ ਦਿੱਲੀ ਜਿਹੜਾ ਆ ਆਰਾਮ ਦੇ ਨਾਲ ਜਿਹੜਾ ਜਾਇਆ ਜਾਏ। ਇੱਥੇ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਜਿੰਨੇ ਵੀ ਬਿਜ਼ਨਸਮੈਨ ਨੇ, ਜਿੰਨੇ ਵੀ ਜਿਹੜੇ ਨੇ ਵਰਕਰ ਨੇ, ਕੰਮਕਾਰਾਂ ਵਾਲੇ ਨੇ ਜਾਂ ਜਿੰਨੇ ਵੀ ਜਿਹੜੇ ਕਾਰੋਬਾਰੀ ਨੇ, ਉਹਨਾਂ ਦੇ ਕਾਰੋਬਾਰ ਦੇ ਨੁਕਸਾਨ ਹੋ ਰਹੇ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਕਰਕੇ ਇਸ ਬਾਰਡਰ ਨੂੰ ਖੋਲ੍ਹਣ ਦੀ ਜ਼ਿਆਦਾ ਜ਼ਰੂਰਤ ਲੱਗੀ। ਇਸੇ ਚੱਕਰ ਦੇ ਵਿੱਚ ਜਿਹੜਾ ਆ ਉਹ ਪੂਰਾ ਦਾ ਪੂਰਾ ਜਿਹੜਾ ਆ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਜਿਹੜਾ ਆ ਉਹ ਜਿਹੜਾ ਆ ਖਾਲੀ ਕਰਵਾ ਦਿੱਤਾ ਗਿਆ ਤੇ ਨਾਲ ਦੀ ਨਾਲ ਜਿਹੜਾ ਆ ਜੇਸੀਬੀ ਮਸ਼ੀਨਾਂ ਫੇਰ ਕੇ ਉੱਥੋਂ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਸਾਫ਼ ਸਫਾਈ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਸ਼ਾਮ ਤੱਕ ਦੱਸਿਆ ਜਾ ਰਿਹਾ ਕਿ ਉਹ ਰੋਡ ਹੈ ਜਿਹੜਾ ਪੂਰੀ ਤਰ੍ਹਾਂ ਦਿੱਲੀ ਜਾਣ ਦੇ ਲਈ ਜਿਹੜਾ ਆ ਉਹ ਕਲੀਅਰ ਕਰ ਦਿੱਤਾ ਜਾਏਗਾ।
ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਹੈ ਡੀਸੀ ਦਫ਼ਤਰ ਦੇ ਵਿੱਚ ਪਿਛਲੇ 4 ਤੋਂ 5 ਦਿਨਾਂ ਦੇ ਵਿੱਚ ਜਿਹੜਾ ਆ ਲਗਾਤਾਰ ਇੱਕ ਧਰਨਾ ਚੱਲਦਾ ਪਿਆ ਸੀ, ਜੋ ਕਿ ਜੰਮੂ ਦਿੱਲੀ ਹਾਈਵੇ ਜਿਹੜਾ ਐਕਸਪ੍ਰੈਸ ਵੇ ਬਣਦਾ ਪਿਆ ਆ, ਉਹਨੂੰ ਲੈ ਕੇ ਜਿਹੜਾ ਆ ਉਹਦੇ ਜਿਹੜੇ ਖੇਤਾਂ ਦੇ ਵਿੱਚ ਉਹਦੇ ਲੰਘਦਾ ਪਿਆ ਹੈ, ਖੇਤਾਂ ਦੇ ਜਿਹੜਾ ਆ ਪੈਸੇ ਨੂੰ ਲੈ ਕੇ ਜਾਂ ਰੌਲਾ ਰੱਪਾ ਜਿਹੜਾ ਪਿਆ ਸੀ ਉਹਨੂੰ ਲੈ ਕੇ ਵੀ ਜਿਹੜਾ ਆ ਉਹ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਡੀਸੀ ਦਫ਼ਤਰ ਦੇ ਅੱਗੇ ਧਰਨਾ ਲੱਗਾ ਹੋਇਆ ਸੀ। ਦੱਸਿਆ ਜਾ ਰਿਹਾ ਕਿ ਉਹਨੂੰ ਵੀ ਖੁਰਦ-ਬੁਰਦ ਕਰ ਦਿੱਤਾ ਗਿਆ ਹੈ ਤੇ ਉੱਥੋਂ ਵੀ ਕਿਸਾਨਾਂ ਨੂੰ ਚੱਕ ਕੇ ਜਿਹੜਾ ਆ ਉਹ ਜਿਹੜਾ ਆ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਗਿਆ ਆ, ਉਹਨਾਂ ਨੂੰ ਵੀ ਉੱਥੋਂ ਚੱਕ ਲਿਆ ਗਿਆ ਆ ਤੇ ਜਿਹੜਾ ਡੀਸੀ ਦਫ਼ਤਰ ਗੁਰਦਾਸਪੁਰ ਦੇ ਬਾਹਰ ਵੀ ਜਿਹੜਾ ਧਰਨਾ ਲੱਗਿਆ ਪਿਆ ਸੀ ਉਹਨੂੰ ਵੀ ਚੱਕ ਲਿਆ ਗਿਆ ਆ। ਲਗਾਤਾਰ ਜਿਹੜਾ ਆ ਕਿਸਾਨਾਂ ਦੇ ਉੱਤੇ ਪੰਜਾਬ ਸਰਕਾਰ ਦਾ ਇਹ ਐਕਸ਼ਨ ਤੁਹਾਨੂੰ ਕਿਵੇਂ ਲੱਗਦਾ ਆ, ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਜ਼ਰੂਰ ਦੱਸਿਓ। ਇਸ ਐਕਸ਼ਨ ਦੇ ਉੱਤੇ ਬਹੁਤ ਸਾਰੇ ਜਿਹੜਾ ਆ ਰਾਜਨੀਤਿਕ ਲੀਡਰਾਂ ਦੇ ਤੇ ਬਹੁਤ ਸਾਰੇ ਕਿਸਾਨ ਲੀਡਰਾਂ ਦੇ ਵੀ ਬਿਆਨ ਜਿਹੜੇ ਆ ਸਾਹਮਣੇ ਆ ਰਹੇ ਨੇ। ਕੁਝ ਬਿਆਨ ਜਿਹੜੇ ਨੇ ਅਸੀਂ ਨੋਟ ਕਰਕੇ ਪਹਿਲਾਂ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ, ਉਹ ਵੀਡੀਓ ਦਾ ਲਿੰਕ ਜਿਹੜਾ ਆ ਉੱਪਰ ਦਿੱਤਾ ਹੋਇਆ ਹੈ, ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਉਹਦਾ ਲਿੰਕ ਮਿਲ ਜਾਊਗਾ, ਤੁਸੀਂ ਉਹ ਵੀ ਦੇਖ ਸਕਦੇ ਹੋ ਤੇ ਆਪਣਾ ਵਿਚਾਰ ਜਿਹੜਾ ਆ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਜੇਕਰ ਤੁਸੀਂ ਆਪਣੀ ਵੀਡੀਓ ਦੇ ਰਾਹ ਕੋਈ ਬਾਈਟ ਜਾਂ ਕੋਈ ਗੱਲਬਾਤ ਰੱਖਣੀ ਚਾਹੁੰਦੇ ਹੋ ਜਾਂ ਵੀਡੀਓ ਭੇਜ ਕੇ ਸਾਡੇ ਨਾਲ ਰਾਬਤਾ ਕਰਨਾ ਚਾਹੁੰਦੇ ਹੋ ਤੇ ਆਪਣਾ ਵੀਡੀਓ ਬਣਾ ਕੇ ਵੀ ਸਾਨੂੰ ਜਿਹੜਾ ਆ ਆਪਣੇ ਨੇੜੇ ਤੇੜੇ ਦਾ ਵੀਡੀਓ ਬਣਾ ਕੇ ਵੀ ਤੁਸੀਂ ਜਿਹੜਾ ਸਾਨੂੰ ਸਾਡੇ ਨੰਬਰ ਤੇ WhatsApp ਕਰ ਸਕਦੇ ਹੋ ਤੇ ਅਸੀਂ ਜਿਹੜਾ ਆ ਉਹ ਵੀਡੀਓ ਵੀ ਤੁਹਾਡਾ ਚਲਾਵਾਂਗੇ, ਤੁਹਾਡਾ ਬਿਆਨ ਚਲਾਵਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਉੱਤੇ? ਨਹੀਂ ਤਾਂ ਤੁਸੀਂ ਕਮੈਂਟ ਜ਼ਰੂਰ ਕਰੋ ਕਿ ਕੀ ਹੈ, ਕਿਸ ਤਰ੍ਹਾਂ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ, ਮਿਲਦੇ ਹਾਂ ਬਹੁਤ ਜਲਦ। ਧੰਨਵਾਦ।